ਬਾਜੀ ਲੱਗੀ ਸਿਰ ਧੜ ਦੀ, ਔਖੀ ਮਿਲੀ ਜੇ ਸਿੰਘੋ ਸਰਦਾਰੀ। ਬਾਜੀ ਲੱਗੀ ਸਿਰ ਧੜ ਦੀ, ਔਖੀ ਮਿਲੀ ਜੇ ਸਿੰਘੋ ਸਰਦਾਰੀ। ਬਾਜੀ ਲੱਗੀ ਸਿਰ ਧੜ ਦੀ। ਤੱਤੀਆਂ ਲੋਆਂ ਤੇ ਬੈਠਾ ਪੁੱਤਰ ਭਾਨੀ ਦਾ, ਕੀਤੀ ਨਾ ਪਰਵਾਹ ਦਾਤੇ ਮਿਲੀ ਜਿੰਦਗਾਨੀ ਦਾ। ਤੱਤੀਆਂ ਲੋਆਂ ਤੇ ਬੈਠਾ ਪੁੱਤਰ ਭਾਨੀ ਦਾ, ਕੀਤੀ ਨਾ ਪਰਵਾਹ ਦਾਤੇ ਮਿਲੀ ਜਿੰਦਗਾਨੀ ਦਾ। ਗੁਰਾਂ ਲੋ ਤੇ ਚੌਂਕੜੀ ਮਾਰੀ, ਬਾਜੀ ਲੱਗੀ ਸਿਰ ਧੜ ਦੀ, ਔਖੀ ਮਿਲੀ ਜੇ ਸਿੰਘੋ ਸਰਦਾਰੀ। ਬਾਜੀ ਲੱਗੀ ਸਿਰ ਧੜ ਦੀ, ਔਖੀ ਮਿਲੀ ਜੇ ਸਿੰਘੋ ਸਰਦਾਰੀ। ਬਾਜੀ ਲੱਗੀ ਸਿਰ ਧੜ ਦੀ। ਗੁਰਾਂ ਨੂੰ ਬੁਲਾ ਕੇ ਚੰਦੂ ਕਹਿਰ ਕਮਾ ਗਿਆ, ਗੁਰਾਂ ਨੂੰ ਬੁਲਾ ਕੇ ਚੰਦੂ ਕਹਿਰ ਕਮਾ ਗਿਆ। ਰਿਸ਼ਤੇ ਨੂੰ ਲੈ ਕੇ ਪਵਾੜਾ ਵੱਡਾ ਪਾ ਗਿਆ। ਸੇਵਾ ਲਈ ਬੁਲਾ ਕੇ ਪਾਪੀ ਕੀਤੀ ਜੇ ਗਦਾਰੀ। ਬਾਜੀ ਲੱਗੀ ਸਿਰ ਧੜ ਦੀ, ਔਖੀ ਮਿਲੀ ਜੇ ਸਿੰਘੋ ਸਰਦਾਰੀ। ਬਾਜੀ ਲੱਗੀ ਸਿਰ ਧੜ ਦੀ, ਔਖੀ ਮਿਲੀ ਜੇ ਸਿੰਘੋ ਸਰਦਾਰੀ। ਬਾਜੀ ਲੱਗੀ ਸਿਰ ਧੜ ਦੀ। ਐਸਾ ਨਾਮ ਦੀ ਖੁਮਾਰੀ ਰੰਗ ਚਾੜਿਆ, ਉਹਦੇ ਪਿਆਰਿਆਂ ਨੂੰ ਦੇਗਾਂ 'ਚ ਉਬਾਲਿਆ। ਐਸਾ ਨਾਮ ਦੀ ਖੁਮਾਰੀ ਰੰਗ ਚਾੜਿਆ, ਉਹਦੇ ਪਿਆਰਿਆਂ ਨੂੰ ਦੇਗਾਂ 'ਚ ਉਬਾਲਿਆ। ਰੂੰ ਰੂੰ 'ਚ ਲਪੇਟ ਕੇ ਸਾੜੀ, ਬਾਜੀ ਲੱਗੀ ਸਿਰ ਧੜ ਦੀ, ਔਖੀ ਮਿਲੀ ਜੇ ਸਿੰਘੋ ਸਰਦਾਰੀ। ਬਾਜੀ ਲੱਗੀ ਸਿਰ ਧੜ ਦੀ, ਔਖੀ ਮਿਲੀ ਜੇ ਸਿੰਘੋ ਸਰਦਾਰੀ। ਬਾਜੀ ਲੱਗੀ ਸਿਰ ਧੜ ਦੀ।
ਬੰਦ ਬੰਦ ਕੁਟਵਾਏ ਨਾਲੇ ਚਰਖੜੀ ਚੜ੍ਹਾਏ। ਬੰਦ ਬੰਦ ਕੁਟਵਾਏ ਨਾਲੇ ਚਰਖੜੀ ਚੜ੍ਹਾਏ। ਦੋ ਜੰਗਾਂ 'ਚ ਲੜਾਏ, ਦੋ ਨੀਹਾਂ 'ਚ ਚਿਣਾਏ। ਦੋ ਜੰਗਾਂ 'ਚ ਲੜਾਏ, ਦੋ ਨੀਹਾਂ 'ਚ ਚਿਣਾਏ। ਮਤੀ ਦਾਸ ਤੇ ਸੀਸ ਤੇ ਆਰੀ, ਬਾਜੀ ਲੱਗੀ ਸਿਰ ਧੜ ਦੀ। ਔਖੀ ਮਿਲੀ ਜੇ ਸਿੰਘੋ ਸਰਦਾਰੀ, ਬਾਜੀ ਲੱਗੀ ਸਿਰ ਧੜ ਦੀ। ਔਖੀ ਮਿਲੀ ਜੇ ਸਿੰਘੋ ਸਰਦਾਰੀ, ਬਾਜੀ ਲੱਗੀ ਸਿਰ ਧੜ ਦੀ। ਕਈ ਜੰਡ ਬੰਨ ਸਾੜੇ, ਕਈਆਂ ਖੋਪਰੇ ਲਹਾਏ। ਕਈ ਜੰਡ ਬੰਨ ਸਾੜੇ, ਕਈਆਂ ਖੋਪਰੇ ਲਹਾਏ। ਬੱਚੇ ਨੇਜਿਆਂ ਤੇ ਟੰਗੇ, ਮਾਵਾਂ ਹਾਰ ਗਲ ਪਾਏ। ਨਹੀਂਉ ਕੀਤੀ ਜਰਾ ਸੀ ਜਿੰਦ ਧਰਮ ਤੋਂ ਵਾਰੀ। ਬਾਜੀ ਲੱਗੀ ਸਿਰ ਧੜ, ਔਖੀ ਮਿਲੀ ਸਰਦਾਰੀ। ਬਾਜੀ ਲੱਗੀ ਸਿਰ ਧੜ, ਔਖੀ ਮਿਲੀ ਸਰਦਾਰੀ। ਬਾਜੀ ਲੱਗੀ ਸਿਰ ਧੜ ਦੀ, ਔਖੀ ਮਿਲੀ ਸਰਦਾਰੀ। ਬਾਜੀ ਲੱਗੀ ਸਿਰ ਧੜ ਦੀ, ਔਖੀ ਮਿਲੀ ਸਰਦਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।